ਹਮੇਸ਼ਾ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹਿਣ
ਸ਼ਰਮਾ ਜੀ
ਤੇ ਸਾਡੇ ਨਾਲ ਆਦੇ ਬਰਥਡੇ ਸੈਲੀਬ੍ਰੇਟ।
ਰਾਜਾ, ਪਿੱਛੋਂ ਸ਼ੁਰੂ ਹੋ ਜਾ।
ਇੱਕ ਆਪਾਂ ਉਹ ਕਿਤੇ ਨਹੀਂ ਲੰਬੀ ਫੋਟੋ ਖਿੱਚਦੇ ਹੁੰਦੇ ਜਿਹੜੀ।
ਉਹ ਲੈ ਲੈ ਪਿੱਛੋਂ, ਇੱਥੋਂ ਸ਼ੁਰੂ ਕਰ।
ਆਪਣੀ ਸਿਗਨੇਚਰ ਵੀ।
ਇੱਥੋਂ ਸ਼ੁਰੂ ਕਰ ਲੈ। ਕਈ ਵਾਰ ਆਪਾਂ ਨੂੰ ਅਖਬਾਰ 'ਚ ਵੀ ਲੈਣੀ ਪੈ ਜਾਂਦੀ ਹੈ।
ਮਨ ਪ੍ਰਸੰਨ ਹੋ ਜਾਂਦਾ ਤੁਹਾਨੂੰ ਦੇਖ ਕੇ। ਜਿੱਥੇ ਵੀ ਕਿਤੇ ਕੋਈ ਇਵੈਂਟ ਹੁੰਦਾ, ਤੁਸੀਂ ਉਣਹੱਤਰਵਾਂ ਜਾਂ ਉਣਹੱਤਰ ਸਾਲ ਪੂਰੇ ਹੋਣ ਤੇ ਜਨਮ ਦਿਨ ਮਨਾ ਰਹੇ ਆ। ਸਾਰੇ ਹੀਰੇ ਬੜੀ ਖੁਸ਼ੀ ਨਾਲ ਉਹਨਾਂ ਦੇ ਨਾਲ ਪਾਰਟੀਸਪੇਟ ਕਰ ਰਹੇ ਆ ਤੇ ਬਹੁਤ ਬਹੁਤ ਵਧਾਈਆਂ ਉਹਨਾਂ ਨੂੰ ਵੀ ਤੇ ਤੁਹਾਡੇ ਚੈਨਲ ਨੂੰ ਵੀ ਬਹੁਤ ਬਹੁਤ ਵਧਾਈਆਂ।
ਦਾ ਮੌਕਾ ਦਿੰਦੇ ਆ ਤੇ ਅੱਜ ਸਾਡੇ ਸੀਨੀਅਰ ਸਿਟੀਜ਼ਨ, ਮਤਲਬ ਸਾਡੇ ਮਾਸਟਰ ਕੌਸ਼ਲ ਪ੍ਰਕਾਸ਼ ਦਾ ਹੈਪੀ ਬਰਥਡੇ ਹੈ। ਅਸੀਂ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਲਈ ਬਹੁਤ ਮੁਬਾਰਕਾਂ ਦਿੰਦੇ ਹਾਂ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ।
ਸ਼ਰਮਾ ਜੀ, ਸਾਡੇ ਕੌਸ਼ਲ ਪ੍ਰਕਾਸ਼ ਮਾਸਟਰ ਜੀ ਦੇ ਉਣਹੱਤਰਵੇਂ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਵਧਾਈਆਂ। ਐਵੇਂ ਇੱਥੇ ਪਾਰਟੀਆਂ ਕਰਦੇ ਰਹਿਣ ਤੇ ਖੁਸ਼ੀਆਂ ਮਨਾਉਂਦੇ ਰਹਿਣ।
ਸਾਡੇ ਕੌਸ਼ਲ ਪ੍ਰਕਾਸ਼ ਜੀ ਦਾ ਅੱਜ ਉਣਹੱਤਰ ਸਾਲ ਜ਼ਿੰਦਗੀ ਦੇ ਪੂਰੇ ਹੋਏ ਹੈ ਔਰ ਸੱਤਰਵਾਂ ਜਿਹੜਾ ਅੱਜ ਉਹਨਾਂ ਦਾ ਪ੍ਰਵੇਸ਼ ਹੋਇਆ ਹੈ, ਜਨਮ ਦਿਨ ਮਨਾ ਰਹੇ ਅਸੀਂ ਔਰ ਹੀਰੇ ਵੈਲਫੇਅਰ ਕਲੱਬ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਉਹਨਾਂ ਦੇ ਭਵਿੱਖ ਦੀਆਂ, ਚੰਗੇਰੇ ਭਵਿੱਖ ਦੀਆਂ ਸ਼ੁਭਕਾਮਨਾਵਾਂ ਉਹਨਾਂ ਨੂੰ ਦਿੰਦੇ ਹਾਂ ਔਰ ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਕਰਦੇ ਹਾਂ। Thank you ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਕੌਸ਼ਲ ਪ੍ਰਕਾਸ਼ ਬਾਂਸਲ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਉਹਨਾਂ ਦੀ ਜ਼ਿੰਦਗੀ ਹਮੇਸ਼ਾ ਹੀ ਰੰਗੀਨ ਰੱਖੇ।
ਅੰਕਲ ਜੀ ਨੂੰ ਉਹਨਾਂ ਦੇ ਉਣਹੱਤਰਵੇਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾ ਖੁਸ਼ੀਆਂ ਖੇੜੇ ਬਖਸ਼ੇ ਤੇ ਯਾਰਾਂ ਦੋਸਤਾਂ ਦੀਆਂ ਮਹਿਫਲਾਂ ਲੱਗਦੀਆਂ ਰਹਿਣ।
ਅੱਜ ਹੀ ਸਾਡੇ ਵੱਡੇ ਵੀਰ, ਉਹਨਾਂ ਨੂੰ ਮੈਰਿਜ ਐਨਵਰਸਰੀ ਬਹੁਤ ਬਹੁਤ ਵਧਾਈਆਂ।
ਅੱਜ ਕੌਸ਼ਲ ਪ੍ਰਕਾਸ਼ ਜੀ ਦਾ ਬਰਥਡੇ ਹੈ ਤੇ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ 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 ਮੁਬਾਰਕਾਂ ਜੀ। ਵਾਹਿਗੁਰੂ ਨੂੰ ਹਮੇਸ਼ਾ ਚੜ੍ਹਦੀ ਕਲਾ ਰੱਖਣ।
ਹੱਥ ਲੈ ਕੇ ਖੜੇ ਰਹੋ।
ਵਾਹ ਜੀ ਵਾਹ, ਆਓ ਜੀ।
ਸੰਧੂ ਸਾਹਿਬ ਵੀ ਉਹਨਾਂ ਦਾ ਮੂੰਹ ਮਿੱਠਾ ਕਰਾ ਰਹੇ। ਵਾਹ ਜੀ ਵਾਹ, ਕੀ ਕਹਿਣੇ, ਵਾਹ ਜੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੌਸ਼ਿਕ ਸਰ, ਜਿਨ੍ਹਾਂ ਦੇ ਅਸੀਂ ਸਟੂਡੈਂਟ ਵੀ ਰਹੇ ਹਾਂ, ਉਹਨਾਂ ਦਾ ਜਨਮ ਦਿਨ ਹੈ। ਸਾਰੇ ਹੀਰੇ ਕਲੱਬ ਦੇ ਮੈਂਬਰ ਸਾਹਿਬਾਨ ਬਹੁਤ ਗਿਣਤੀ ਵਿੱਚ ਪਹੁੰਚੇ, ਕੁਛ ਇੱਕ ਕਿਸੇ ਮਜਬੂਰੀ ਕਰਕੇ ਨਹੀਂ ਆ ਸਕੇ। ਉਹਨਾਂ ਨੇ ਉਹਨਾਂ ਨੂੰ ਮੁਬਾਰਕਬਾਦ ਕੀਤੀ ਆ ਤੇ ਅੱਜ ਸਾਰਿਆਂ ਨੂੰ ਉਹਨਾਂ ਨੇ ਬ੍ਰੇਕਫਾਸਟ ਕਰਾਇਆ। ਪਰਮਾਤਮਾ ਸਾਡੇ ਉਸਤਾਦ ਜੀ ਦੀਆਂ ਜ਼ਿੰਦਗੀ ਦੀਆਂ ਸਾਰੀਆਂ ਆਸਾਂ ਪੂਰੀਆਂ ਕਰਨ ਤੇ ਲੰਮੀ ਉਮਰ ਕਰਨ। ਬਹੁਤ ਬਹੁਤ।
ਕੌਸ਼ਲ ਪ੍ਰਕਾਸ਼, ਛੋਟਾ ਵੀਰ ਮੇਰਾ, ਉਹਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। Thank you.
ਜੀ ਦਾ ਜਨਮ ਦਿਨ ਹੈ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਚੜ੍ਹਦੀ ਕਲਾ 'ਚ ਰਹਿਣ, ਸਿਹਤ ਸੁਮੱਤ ਬਰਕਤ, ਘਰ ਪਰਿਵਾਰ ਵਿੱਚ ਖੁਸ਼ੀ ਖੁਸ਼ਹਾਲੀ, ਸੁਰ ਇਤਫਾਕ ਰਹੇ, ਰੋਗ ਸੋਗ ਠੱਗਾਂ ਚੋਰਾਂ ਚੁਗਲਾਂ ਤੋਂ ਬਚਾ ਕੇ ਰੱਖੇ, ਹਰ ਮੈਦਾਨ ਫਤਿਹ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਆਮੀਨ।
ਸਾਡੇ ਵੱਡੇ ਵੀਰ ਕੌਸ਼ਲ ਪ੍ਰਕਾਸ਼ ਬਾਂਸਲ ਜੀ ਨੂੰ ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਲੰਮੀ ਉਮਰ ਬਖਸ਼ੇ ਤੇ ਤੰਦਰੁਸਤ ਸਿਹਤ ਬਖਸ਼ੇ, ਇਹੀ ਦੁਆ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਉਹਨਾਂ ਦੀ ਲੰਮਾ ਲੰਮੀ ਉਮਰ ਕਰੇ, ਸੇਵਾ ਕਰਨ ਦਾ ਬਲ ਬਖਸ਼ੇ।
ਹਾਂਜੀ, ਅੱਜ ਸਾਡੇ ਕੌਸ਼ਿਕ ਪ੍ਰਸਾਦ ਜੀ, ਇਹਨਾਂ ਦਾ ਜਨਮ ਦਿਨ ਸੀਗਾ। ਅਸੀਂ ਸਾਰੇ ਇਹਨਾਂ ਨੇ ਸਾਰੇ ਹੀਰੇ ਵੈਲਫੇਅਰ ਕਲੱਬ ਤੇ ਸਾਨੂੰ ਸਾਰਿਆਂ ਨੂੰ ਇੱਕ ਨਿੱਘਾ ਸੱਦਾ ਦਿੱਤਾ ਕਿ ਸਾਡੇ ਜਨਮ ਦਿਨ ਦੀਆਂ ਖੁਸ਼ੀਆਂ ਕਹਿੰਦੇ ਸਾਂਝੀਆਂ ਕਰਨੀਆਂ। ਸਾਨੂੰ ਬੜੀ ਖੁਸ਼ੀ ਹੋਈ ਇਹਨਾਂ ਦੇ ਜਨਮ ਦਿਨ ਦੀ ਤੇ ਸਾਰੇ ਸਾਡੇ ਰਲ ਕੇ ਅੱਜ ਇੱਥੇ ਇਹਨਾਂ ਦੇ ਜਨਮ ਦਿਨ ਦੀ ਖੁਸ਼ੀ ਨੂੰ ਸਾਂਝਾ ਕੀਤਾ। ਇਹਨਾਂ ਨੂੰ ਅਸੀਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਪਰਮਾਤਮਾ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਖੁਸ਼ਹਾਲੀ ਦੇਵੇ, ਤਰੱਕੀਆਂ ਬਖਸ਼ੇ।
ਆਇਰਨ ਮੈਨ ਸਾਡੇ ਸੀਨੀਅਰ ਸਾਥੀ ਕੌਸ਼ਲ ਪ੍ਰਕਾਸ਼ ਜੀ, ਜਿਨ੍ਹਾਂ ਦਾ ਅੱਜ ਜਨਮ ਦਿਨ ਆ, ਬਹੁਤ ਬਹੁਤ ਮੁਬਾਰਕਾਂ। ਬੜੀ ਸੱਚੀ ਤੇ ਸੁੱਚੀ ਦੇ ਸੋਚ ਦੇ ਮਾਲਕ ਆ ਔਰ ਜੋ ਇਹ ਗੱਲ ਇਹ ਕਹਿ ਦਿੰਦੇ ਆ, ਉਸ ਤੇ ਪੂਰੇ ਉਤਰਦੇ ਆ। ਕਦੀ ਇਹਨਾਂ 'ਚ ਦੋ ਸੰਵਿਧਾਨ ਨਹੀਂ, ਜਿਹੜੀ ਕਹਿ ਦਿੱਤੀ ਸੋ ਕਹਿ ਦਿੱਤੀ। ਸੋ ਇਹਨਾਂ ਬਾਂਸਲ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। Thank you.